ਦੋਸਤੋ, ਆ ਵੀਰ ਯਾਰ ਰੋਜ਼ ਆਉਂਦਾ ਇੱਥੇ ਗੋਬਿੰਦਪੁਰੇ ਤੋਂ, ਪੰਜਾਬੀ ਵੀਰ ਆਪਣਾ। ਆ ਦੇਖੋ, ਸਾਰਾ ਕੁਝ ਲੈ ਕੇ ਆਉਂਦਾ ਯਾਰ, ਗੋਭੀ ਵਗੈਰਾ, ਮੂਲੀ, ਔਲੇ, ਜੋ ਹੁਣ ਸਰਦੀਆਂ ਦੀਆਂ ਸਬਜ਼ੀਆਂ, ਮੇਥੇ, ਪਾਲਕ। ਤਾਂ ਇਹਦੀ ਰੇਹੜੀ ਤੋਂ ਸਬਜ਼ੀ ਸੂਜੀ ਖਰੀਦਿਆ ਕਰੋ ਯਾਰ, ਭਈਆਂ ਤੋਂ ਤਾਂ ਖਰੀਦਦੇ ਆ ਆਪਾਂ, ਠੀਕ ਹੈ ਨਾ? ਇਹਦਾ ਵੀ ਵਿਚਾਰੇ ਦਾ ਕੋਈ ਨਾ ਕੋਈ ਫਾਇਦਾ ਹੋਵੇ। ਸਵੇਰੇ ਕਿੰਨੇ ਵਜੇ ਆਉਂਦਾ ਵੀਰ?
ਸਵੇਰੇ ਮੈਂ ਪੰਜ ਵਜੇ ਆ ਜਾਂਦਾ ਜੀ।
ਅੱਛਾ, ਪੰਜ ਵਜੇ ਇੱਥੇ ਆ ਜਾਂਦੇ ਹੋ?
ਹਾਂ, ਸੁਬਾਹ।
ਤੇ ਕਿੰਨੇ ਵਜੇ ਤੱਕ ਰਹਿੰਦਾ ਇੱਥੇ?
ਦਸ ਵਜੇ ਤੱਕ।
ਅੱਛਾ, ਦਸ। ਇਹ ਸੁਬਾਹ ਪੰਜ ਵਜੇ ਆ ਜਾਂਦਾ ਦੋਸਤੋ, ਪੁੱਡਾ ਦੇ, ਬਠਿੰਡਾ ਦੇ ਜਿਹੜਾ ਪੁੱਡਾ ਦਫ਼ਤਰ ਆ, ਉਹਦੇ ਬਿਲਕੁਲ ਸਾਹਮਣੇ ਖੜਦਾ ਹੈ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ ਸਾਹਮਣੇ, ਇਹ ਚੌਂਕ ਹੈ ਜਿਹੜਾ। ਤਾਂ ਇੱਥੇ ਯਾਰ ਇਹਦੀ ਹੈਲਪ ਕਰਿਆ ਕਰੋ, ਆ ਕੇ ਸਬਜ਼ੀ ਸੁਬਜ਼ੀ ਇਹ ਤੋਂ ਲਿਆ ਕਰੋ। ਤੇ ਦਸ ਵਜੇ ਤੱਕ ਇਹ ਹੁੰਦਾ ਹੈ। ਸਬਜ਼ੀ ਵੀ ਇਹਦੀ ਅਮ, ਅ, ਮਤਲਬ ਕਿ ਜੋ ਬਾਜ਼ਾਰ ਨਾਲੋਂ ਸਸਤੀ ਹੁੰਦੀ ਹੈ, ਜ਼ਿਆਦਾ ਮਹਿੰਗੀ ਨਹੀਂ ਗੀ। ਬਾਕੀ ਪੰਜਾਬੀ ਭਰਾ ਹੈ, ਠੀਕ ਹੈ। ਧੰਨਵਾਦ ਤੁਹਾਡਾ ਜੀ।